ਤੁਸੀਂ ਪਰਸਨੈਲਿਟੀ ਤੁਸੀਂ ਖੁਦ ਸੋਚੋ ਕਿ ਇੱਕ ਪਾਸੇ ਸਰਦਾਰ ਖੜਾ ਹੋਵੇ ਤਾਂ ਉਹ ਰੋਅਬ ਹੀ ਵੱਖਰਾ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਟਰਬਨ ਗਾਏ ਦੂਰੋਂ ਹੀ ਪਹਿਚਾਨਿਆ ਜਾਏਗਾ ਕਿ ਯਾਰ ਇਹ ਸਰਦਾਰ ਹੈ, ਇਹ ਪੰਜਾਬੀ ਹੈ। ਸੋ ਉਹ ਚੀਜ਼ ਦਾ ਮੈਨੂੰ ਐਂ ਲੱਗਦਾ ਕਿ ਇੱਕ ਪ੍ਰਾਊਡ ਹੀ ਹੈ ਜੋ ਇੱਕ ਬੰਦਾ ਕਿੰਗ ਦੀ ਤਰ੍ਹਾਂ ਇੱਕ ਸਿਰ ਤੇ ਤਾਜ ਹੈ, ਉਹ ਸਰਦਾਰ ਮੁੰਡੇ 'ਚ ਹੀ ਹੈ ਉਹ ਗੱਲਬਾਤ। ਉਹ ਘੈਂਟ ਉਹੀ ਬੰਦਾ ਹੀ ਲੱਗਦਾ ਜਿਹਦੇ ਸਿਰ ਤੇ ਪੱਗ ਆ।
ਤੁਸੀਂ ਆਪ ਸਿੱਖ ਪਰਿਵਾਰ ਤੋਂ, ਤੁਹਾਡੇ ਬ੍ਰਦਰ ਨੂੰ ਮੈਂ ਮਿਲਦਾ ਰਹਿੰਦਾ, ਦਸਤਾਰ ਬੰਨੀ ਹੁੰਦੀ ਹੈ।
ਹਾਂਜੀ ਹਾਂਜੀ,
ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਆਮ ਹੀ ਚੜਾਇਆ ਜਾਂਦਾ? ਆਪਾਂ ਤਾਂ ਜਦੋਂ ਛੋਟੇ ਹੁੰਦੇ ਸੀ ਸਕੂਲ 'ਚ ਆਮ ਹੀ ਗੱਲ ਸੀ ਵੀ ਸਰਦਾਰਾ ਤੇਰੇ 12 ਵੱਜ ਗਏ।
ਇਹ ਸੱਚਾਈ ਹੈ ਪੰਜਾਬੀਆਂ ਦੇ ਲਈ, ਇਹ ਸੱਚਾਈ ਹੀ ਹੈ ਕਿ ਜਦੋਂ ਤਾਂ ਕੋਈ ਅੱਤਿਆਚਾਰ ਹੁੰਦਾ ਹੈ ਜਾਂ ਕੋਈ ਵੀ ਇਹੋ ਜਿਹੀ ਪ੍ਰੋਬਲਮ ਹੁੰਦੀ ਹੈ ਤਾਂ ਪੰਜਾਬੀ ਉਸ ਚੀਜ਼ ਦੇ ਲਈ ਉਸ ਨੂੰ ਉਹਦਾ ਖੜ ਕੇ ਮੁਕਾਬਲਾ ਕਰਦੇ ਨੇ।
ਕਿ ਬੁਲਿੰਗ ਹੁੰਦੀ ਰਹੀ ਹੈ ਜਾਂ ਤੁਸੀਂ ਮਤਲਬ ਤੁਹਾਡੇ ਬ੍ਰਦਰ ਨੇ ਜਾਂ ਪਰਿਵਾਰ ਚੋਂ ਕਿਸੇ ਕਜ਼ਨ ਨੇ ਆ ਕੇ ਕਦੇ ਯਾਰ ਵੀ ਇਹ ਬੁਲਿੰਗ ਹੁੰਦੀ ਹੈ ਇਸ ਗੱਲ ਦੇ ਉੱਤੇ?
ਕੁਛ ਕੁ ਤਾਂ ਇਹੋ ਜਿਹੇ ਵੀ ਹੁੰਦੇ ਨੇ, ਸਿੱਧੇ ਪੰਜਾਬੀ ਹੁੰਦੇ, ਸਿੱਧੇ ਲਾ ਵੀ ਦਿੰਦੇ ਨੇ, ਜਿੱਦਾਂ ਮੂਵੀ 'ਚ ਲਾਇਆ, ਤੁਸੀਂ ਨਹੀਂ ਕਦੇ ਲਾਇਆ?
ਹੈ ਐਂ ਕਰਨਾ ਚਾਹੀਦਾ ਹੈ? ਸਰਦਾਰਾ 12 ਵੱਜ ਗਏ ਤੇ 2-3 ਧਰੇ ਫਿਰ ਬੰਦਾ, ਇਹ ਲੱਗਦਾ ਤੁਹਾਨੂੰ?
ਮਤਲਬ ਦੇਖੋ, ਇਹ ਵਾਇਲੈਂਸ ਦੇ ਹੱਕ 'ਚ ਨਹੀਂ ਆ ਮੈਂ, ਬਟ ਮੈਨੂੰ ਇਹ ਲੱਗਦਾ ਕਿ ਇਹ ਗੱਲ ਹੀ ਗਲਤ ਆ।
ਹਾਂ,
ਮੁਗਲ ਖੁੱਡਾਂ 'ਚ ਵੜ ਜਾਂਦੇ ਸੀ ਜਦੋਂ 12 ਵਜਦੇ ਸੀ, ਕਹਿੰਦੇ ਸੀ ਸਰਦਾਰ ਆ ਗਏ।
90s ਦੇ ਦੌਰ ਦੀਆਂ ਫਿਲਮਾਂ, ਜੌਨੀ ਲਿਵਰ ਵਾਲਾ ਸਿੱਖ ਜਿਹੜਾ ਹੁੰਦਾ ਸੀਗਾ, ਐ ਕੌਣ ਕਰਦਾ?
ਹਾਂਜੀ, ਹਾਂ, ਉਹ ਪੱਗ ਪੱਗ ਉਹ
ਕਦੇ ਤੁਸੀਂ ਨੋਟ ਕੀਤੀ ਹੈ? ਤੁਹਾਡੇ ਵੀ ਦੇਖੋ ਹੱਥ ਐ ਚੱਲਣ ਲੱਗ ਗਏ।
ਮੈਂ ਤੁਹਾਨੂੰ ਇਹ ਕਹਿ ਰਹੀ ਨਾ ਕਿ ਉਹ ਉਦੋਂ ਸ਼ਾਇਦ ਮਾਈਟ ਵੀ ਆਪਣਾ ਸਿਨੇਮਾ ਇੰਨਾ ਗਰੋ ਨਹੀਂ ਕੀਤਾ ਸੀ।
ਟੈਲੀਫੋਨ 'ਤੇ।
ਤੁਸੀਂ ਦਿਲਜੀਤ ਦੋਸਾਂਝ ਦੇਖੋ, like he is like a magic. ਜਿਹੜਾ ਸਟੇਡੀਅਮ ਤੁਸੀਂ ਉਹ ਦੇਖੀ ਹੋਣੀ ਵੀਡੀਓ, ਟੇਲਰ ਸਵਿਫਟ ਨੇ ਉਹਨਾਂ ਨੇ ਲਾਸਟ ਟਾਈਮ ਬੁੱਕ ਕੀਤਾ ਸੀ ਤੇ ਫੁੱਲ ਹੋਇਆ ਸੀ।
ਜੀ ਜੀ।
ਤਾਂ ਹੁਣ ਐਜ਼ ਐਨ ਪੰਜਾਬੀ ਉਸ ਸਟੇਡੀਅਮ ਨੂੰ ਫੁੱਲ ਕਰਨਾ ਮਤਲਬ ਬਾ ਕਮਾਲ।
ਉਹ ਇੱਕ ਵੀਡੀਓ ਆਈ ਨਾ ਜਿੱਥੇ ਦਿਲਜੀਤ ਜਦੋਂ ਗਾ ਰਿਹਾ ਗਾਣਾ ਕਿ ਖੜਾ ਸਰਦਾਰ ਨਹੀਂ, ਤੇ ਫਿਰ ਉਹ ਮੈਂ ਸਮਾਈਲ ਚੈੱਕ ਕੀਤੀ, ਉਹ ਜਿਹੜੀ ਸਮਾਈਲ ਸੀ ਨਾ ਉਹ ਦੱਸ ਰਹੀ ਸੀਗੀ ਕਿ ਆਹ ਦੇਖੋ।
ਹੂੰ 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 ਮੇਡ it. ਸੋਚ ਵੀ ਜਿੱਥੇ ਆਪਣੀ ਸੋਚ ਵੀ ਖਤਮ ਹੁੰਦੀ ਹੈ ਨਾ ਕਿ ਯਾਰ ਇਦਾਂ ਚੀਜ਼ ਨਹੀਂ ਅਚੀਵ ਹੋ ਸਕਦੀ, ਉਹ ਚੀਜ਼ ਵੀ ਉਹਨਾਂ ਨੇ ਅਚੀਵ ਕਰਕੇ ਦਿਖਾਈ ਹੈ। ਤੇ ਕਿਸੇ ਨੇ ਕਿਹਾ ਸੀ ਕਿ ਪੰਜਾਬੀ ਮੁੰਡੇ ਫੈਸ਼ਨ ਨਹੀਂ ਕਰ ਸਕਦੇ, ਕਹਿੰਦੇ ਮੈਂ ਕਰਕੇ ਦਿਖਾਊਂਗਾ, ਮੈਂ ਕੱਪੜੇ ਪਾ ਕੇ ਦਿਖਾਊਂਗਾ, ਹਨਾ।
ਪਹਿਲਾਂ ਕਹਿੰਦੇ ਸੀ ਸਰਦਾਰ ਬੰਦਾ ਫੈਸ਼ਨ ਨਹੀਂ ਕਰ ਸਕਦਾ, ਤੇ ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ।
ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਚੋਂ ਇੱਕ ਗੰਭੀਰਤਾ ਇਹ ਹੈ ਕਿ ਆਪਾਂ ਕਹਿੰਦੇ ਆ ਕਿ ਰੱਬ ਦੁਸ਼ਮਣ ਨੂੰ ਵੀ ਕਦੇ ਹਸਪਤਾਲ ਨਾ ਪਹੁੰਚਾਏ। ਸਿਸਟਮ ਮਾੜਾ ਹੈ, ਸਿਸਟਮ 'ਚ ਇੰਨੀਆਂ ਊਣਤਾਈਆਂ ਨੇ ਕਿ ਜੇ ਕਦੇ ਇੱਕ ਵਾਰ PGI ਵਰਗੇ ਹਸਪਤਾਲ ਦੀ ਐਮਰਜੈਂਸੀ ਦੇਖਣੀ ਪੈ ਜੇ ਨਾ, ਤੇ ਉੱਥੇ ਜਾ ਕੇ ਪਰਮਾਤਮਾ ਦਾ ਨਾਮ ਮੂੰਹੋਂ ਨਿਕਲਦਾ ਹੈ ਕਿ ਰੱਬਾ ਇੱਥੇ ਦੁਬਾਰਾ ਨਾ ਲਿਆਈ। ਤੇ ਸੋਚੋ ਗਰੀਬ ਗੁਰਬਾ ਜਿਹਦੇ ਕੋਲੇ ਰੋਟੀ ਖਾਣ ਨੂੰ ਨਹੀਂ ਹੈ, ਉਹ ਲੋਕ ਜੇ ਕਿਸੇ ਦੀ ਪਤਨੀ ਬਿਮਾਰ ਹੈ, ਹਸਪਤਾਲ 'ਚ ਪਈ ਹੈ ਤੇ ਬੰਦਾ ਕਿਸ ਤੋਂ ਉਧਾਰੇ ਪੈਸੇ ਫੜਨ ਗਿਆ ਹੋਇਆ ਕਿ ਮੈਨੂੰ 20-30 ਹਜ਼ਾਰ ਦੇ ਦੇ, ਮੇਰੀ ਪਤਨੀ ਦਾ ਆਪਰੇਸ਼ਨ ਹੋਇਆ। ਕਿਸੇ ਦੇ ਘਰ ਬੱਚਾ ਹੋਇਆ ਤੇ ਉਹਦੇ ਕੋਲ ਪੈਸਾ ਨਹੀਂ ਹੈ, ਇੱਕ ਪਾਸੇ ਡਾਕਟਰਸ, ਸਿਸਟਮ, ਟੀਚਰਸ ਸਾਰੇ ਰੱਬ ਦਾ ਦਰਜਾ ਨੇ, ਰੱਬ ਦਾ ਰੂਪ ਨੇ। ਦੂਜਾ ਹਿੱਸਾ ਇਹ ਹੈ ਕਿ ਲੁੱਟ ਵੀ ਤਾਂ ਹੋ ਰਹੀ ਹੈ ਨਾ। ਇਸੇ ਲੁੱਟ ਦੀ ਚੋਟ ਹੋਵੇਗੀ, ਪਿਆਰ ਦੀਆਂ ਮੁਹੱਬਤ ਦੀਆਂ ਵੀ ਗੱਲਾਂ ਹੋਣਗੀਆਂ, ਪਰਿਵਾਰ ਦੀਆਂ ਗੱਲਾਂ ਹੋਣਗੀਆਂ, ਰਿਸ਼ਤਿਆਂ ਦੀ ਗੱਲ ਹੋਊਗੀ, ਭੈਣਾਂ ਕਿੰਨੀਆਂ ਜ਼ਰੂਰੀ ਹੈ, ਭਰਾ ਕਿੰਨੇ ਜ਼ਰੂਰੀ ਨੇ, ਪਰਿਵਾਰ ਕੀ ਅਹਿਮੀਅਤ ਰੱਖਦਾ ਹੈ। ਇੱਕ ਇੰਟਰਵਿਊ ਕੁਝ ਦਿਨ ਪਹਿਲਾਂ Deep Sehgal ਦੇ ਨਾਲ ਕੀਤੀ, ਤੁਸੀਂ ਬਹੁਤ ਪਿਆਰ ਦਿੱਤਾ ਔਰ ਇਸ ਕੁੜੀ ਦੀ ਸੋਚ ਬਾਰੇ ਬਹੁਤ ਸਾਰੇ ਲੋਕਾਂ ਨੇ ਕਮੈਂਟਸ ਕਰਕੇ ਕਿਹਾ ਕਿ ਪੋਜ਼ਿਟਿਵਿਟੀ ਹੈ, ਪਰਮਾਤਮਾ ਗਾਂਹ ਵਧਾਵੇ। ਅੱਜ ਫੇਰ Deep Sehgal ਨੂੰ ਅਸੀਂ ਕਿਹਾ ਕਿ ਬੈਠੋ ਸਾਡੇ ਨਾਲ ਗੱਲਾਂ ਕਰੀਏ। ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਉਸ ਦਿਨ ਗੱਲਾਂ ਹੀ ਕੀਤੀਆਂ ਆਪਾਂ, ਅੱਜ ਵੀ ਗੱਲਾਂ ਹੀ ਕਰਦੇ ਹਾਂ।
ਹਾਂਜੀ, ਬਿਲਕੁਲ।
ਰੱਬ ਨਾ ਕਰੇ ਕਦੇ ਹਸਪਤਾਲ ਦਾ ਮੂੰਹ ਦੇਖਣਾ ਪਵੇ, ਪਰ ਤੁਹਾਨੂੰ ਕੀ ਲੱਗਦਾ ਹੈ ਜਦੋਂ, ਜਿਵੇਂ ਮੈਂ ਜ਼ਿਕਰ ਕੀਤਾ ਹੈ ਕਿ PGI ਜਾਓ ਤਾਂ ਜਾਨ ਨਿਕਲ ਜਾਂਦੀ ਹੈ ਬੰਦੇ ਦੀ?
ਹਾਂਜੀ, ਮੇਰੇ ਨਾਲ ਆਪਦੇ ਨਾਲ ਪਰਸਨਲੀ ਇਹ ਚੀਜ਼ਾਂ ਹੋਈਆਂ ਨੇ ਤੇ ਮੈਨੂੰ ਇਹ ਲੱਗਦਾ ਹੈ ਕਿ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਮੈਂਬਰ ਦੇ ਨਾਲ ਇਹ ਚੀਜ਼ ਹੁੰਦੀ ਹੁੰਦੀ ਹੈ ਕਿ ਜਿੱਦਾਂ ਦਾ ਸਾਡਾ ਲਾਈਫ ਸਟਾਈਲ ਲਾ ਲਓ ਜਾਂ ਜਿੱਦਾਂ ਦੀਆਂ ਸਾਰੀਆਂ ਚੀਜ਼ਾਂ ਨੇ, ਤਾਂ ਹਸਪੀਟਲ ਤਾਂ ਇੱਕ ਕਹਿ ਦੋ ਕਿ ਕੋਈ ਨਾ ਕੋਈ ਜਾਂਦਾ ਹੀ ਰਹਿੰਦਾ, ਕਾਮਨ ਗੱਲ ਹੀ ਹੈਗੀ ਹੈ,
ਕਾਮਨ ਗੱਲ ਹੈ, ਕਿਸੇ ਰਿਸ਼ਤੇਦਾਰ ਦੇ ਜਾਂ ਆਪਦੇ ਪਰਿਵਾਰ ਚੋਂ।
ਕੋਈ ਨਾ ਕੋਈ ਹੁੰਦਾ ਹੀ ਹੈ ਜਾਂ ਸਾਰੀਆਂ ਚੀਜ਼ਾਂ ਦੇ ਵਿੱਚ। ਪਰ ਇੱਕ ਸੈਡ ਉਸ ਚੀਜ਼ ਦੇ ਲਈ ਦੁੱਖ ਹੁੰਦਾ ਵੇਖ ਕੇ ਕਿ ਜਾਨ ਦੀ ਵੈਲਿਊ ਕਿਉਂ ਨਹੀਂ ਹੈ। ਮਤਲਬ ਬੜਾ ਉਸ ਚੀਜ਼ ਨੂੰ ਬਿਜ਼ਨਸ ਦੇ ਰੂਪ ਦੇ ਵਿੱਚ ਵੇਖਿਆ ਜਾਂਦਾ ਹੈ।
ਮਹਿਸੂਸ ਕਰਦੇ ਹੋ ਇਸ ਗੱਲ ਨੂੰ?
ਹੰਢਾਈ ਹੈ ਮੈਂ ਇਹ ਚੀਜ਼, ਖੁਦ ਦੇਖੀ ਹੈ। ਮਤਲਬ ਮੈਨੂੰ ਸਮਝ ਹੀ ਨਹੀਂ ਆਉਂਦਾ ਕਈ ਵਾਰੀ ਸਿਸਟਮ ਦੀ ਅਗਰ ਆਪਾਂ ਗੱਲ ਕਰਦੇ ਹਾਂ ਕਿ ਸਰਕਾਰੀ ਹਸਪੀਟਲ ਦੇ ਵਿੱਚ ਕਿਉਂ ਨਹੀਂ ਕੋਈ ਵਧੀਆ ਘਰ ਵਾਲਾ ਜਾ ਕੇ ਇਲਾਜ ਕਰਾਉਂਦਾ। ਮਤਲਬ ਔਰ ਇਹਨਾਂ ਚੀਜ਼ਾਂ ਦੇ ਬਾਰੇ ਗੱਲ ਹੁੰਦੀ ਵੀ ਹੈ ਬਟ ਕੋਈ ਸੋਲਿਊਸ਼ਨ ਨਹੀਂ ਹੁੰਦਾ।
ਮਤਲਬ ਜਿਵੇਂ ਹੁਣ ਇਲੈਕਸ਼ਨਸ ਵੀ ਚੱਲ ਰਹੇ ਆ ਤਾਂ ਸਿਹਤ ਤੇ ਸਿੱਖਿਆ ਇਸ਼ੂਜ਼ ਨਹੀਂ ਹੈ ਸਾਡੇ। ਮਤਲਬ ਜਿਹੜੀ ਗੱਲ ਤੁਸੀਂ ਕਹੀ ਕਿ
ਮਤਲਬ I guess ਇਹ ਬੜੀ ਕਾਮਨ ਜਿਹੀ ਚੀਜ਼ ਹੈ ਕਿ ਹੈਲਥ ਤੁਹਾਡੀ, ਜੇ ਤੁਸੀਂ ਆਪਦੇ ਹੈਲਥ ਦੀ ਫੈਸਿਲਿਟੀਜ਼ ਨਹੀਂ ਹੈਗੀਆਂ ਤਾਂ ਤੁਸੀਂ ਕੀ ਕਰੋਗੇ ਉਸ ਸਮਾਜ ਦੇ ਵਿੱਚ? ਤੁਸੀਂ ਕੀ ਕਰੋਗੇ ਕਿ ਜਿੱਥੇ ਹੈਲਥ ਨੂੰ ਇੰਨਾ ਬਹੁਤ ਉਹ ਮੰਨਿਆ ਜਾਂਦਾ ਕਿ ਕੋਈ ਚੱਕਰ ਨਹੀਂ, ਜੇ ਕਿਸੇ ਨੂੰ ਸਰਕਾਰੀ ਹਸਪੀਟਲ ਦੇ ਵਿੱਚ ਜਾ ਕੇ ਜੇ ਕਿਸੇ ਦੀ ਮੌਤ ਵੀ ਹੋ ਜਾਂਦੀ ਹੈ ਤਾਂ ਉਸ ਨੂੰ ਬੜਾ ਇੱਕ ਆਮ ਜਿਹਾ ਮੰਨਿਆ ਜਾਂਦਾ। ਸੋ ਜੇ ਪ੍ਰਾਈਵੇਟ ਦੇ ਵਿੱਚ ਵੀ, ਇਨਫੈਕਟ ਪ੍ਰਾਈਵੇਟ ਦੇ ਵਿੱਚ ਤੁਸੀਂ ਇੰਨੇ ਪੈਸੇ ਲਾ ਵੀ ਰਹੇ ਹੋ ਬਟ ਤੁਹਾਨੂੰ ਫਿਰ ਵੀ ਕਿਤੇ ਨਾ ਕਿਤੇ ਉਹ ਫੈਸਿਲਿਟੀਜ਼ ਨਹੀਂ ਮਿਲਦੀਆਂ, ਉਹ ਚੀਜ਼ਾਂ ਨੂੰ ਸੀਰੀਅਸ ਨਹੀਂ ਲਿੱਤਾ ਜਾਂਦਾ, ਮਤਲਬ ਜਾਨ ਦੀ ਵੈਲਿਊ ਹੀ ਨਹੀਂ ਹੈ। ਉਹ ਸਿਸਟਮ
ਤੁਸੀਂ ਕਦੇ ਖਬਰਾਂ ਪੜ੍ਹੀਆਂ ਵੀ ਆਪਰੇਸ਼ਨ ਤੋਂ ਬਾਅਦ ਪਤਾ ਲੱਗਿਆ ਵੀ ਕੈਂਚੀ ਵਿੱਚ ਰਹਿ ਗਈ?
ਬੜਾ ਵੈਰੀ ਸੈਡ, ਸੁਣੀਆਂ ਵੀ ਨੇ ਇਦਾਂ ਦੀਆਂ, ਔਰ ਇਦਾਂ ਦਾ ਇਨਸੀਡੈਂਟ ਨਹੀਂ ਹੋਇਆ, ਦੇਖਿਆ ਨਹੀਂ, ਬਟ ਇਹਦੇ ਨਾਲ ਦਾ ਸਿਮਿਲਰ ਜੇ ਕੋਈ ਇਨਸੀਡੈਂਟ ਮੇਰੇ ਨਾਲ ਹੋਇਆ ਸੀ।
ਸੋਚੋ।
ਬਹੁਤ ਹੀ ਵੱਡਾ ਹਸਪੀਟਲ ਤੇ ਬਹੁਤ ਹੀ ਵੱਡਾ ਨਾਮ ਹੈ, ਬਟ ਉੱਥੇ ਵੀ ਜਦੋਂ ਇੰਨੀ ਵੱਡੀ ਨੈਗਲੀਜੈਂਸੀ ਕੀਤੀਆਂ ਜਾਂਦੀਆਂ ਨੇ ਚੀਜ਼ਾਂ ਨੂੰ ਲੈ ਕੇ, ਜਦੋਂ ਆਪਾਂ ਦੇਖਦੇ ਹਾਂ ਤਾਂ ਮੈਨੂੰ ਇੱਦਾਂ ਲੱਗਦਾ ਹੈ ਕਿ ਉਸ ਟਾਈਮ ਦੇ ਉੱਤੇ ਪਾਵਰ ਬਹੁਤ ਮੈਟਰ ਕਰਦੀ ਹੈ।
ਕਿ ਜੇ ਤਾਂ ਪਾਵਰ ਹੈ ਤਾਂ ਤੁਸੀਂ ਉਸ ਚੀਜ਼ ਦੇ ਨਾਲ ਲੜ ਸਕਦੇ ਹੋ, ਜੇ ਤੁਹਾਡੇ ਕੋਲ ਪਾਵਰ ਨਹੀਂ ਹੈਗੀ ਤਾਂ ਮੈਂ ਉਹੀ ਗੱਲ ਕਰ ਰਹੀ ਹਾਂ ਕਿ ਜੇ ਤੁਸੀਂ ਪੈਸਾ ਵੀ ਲਾ ਰਹੇ ਹੋ ਔਖੇ ਸੌਖੇ ਹੋ ਕੇ, ਕਿਉਂਕਿ ਦੇਖੋ ਜਿਹੜਾ ਬੰਦਾ ਦਾ ਹਸਪੀਟਲ ਹੀ ਚਲੇ ਗਿਆ ਜੀ, ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਪੈਸਾ ਤਾਂ ਇਕੱਠਾ ਕਰ ਲੂਗਾ, ਪਰ ਜੇ ਉਹ ਸਾਰੀਆਂ ਚੀਜ਼ਾਂ ਨੂੰ ਫਿਰ ਵੀ ਉਹ ਸਫਰ ਕਰ ਰਹੇ ਨੇ, ਦੇਖ ਰਹੇ ਨੇ ਕਿ ਬਈ ਸਾਡੇ ਜੀ ਨਾਲ ਇਦਾਂ ਕੀਤਾ ਜਾ ਰਿਹਾ, ਉਹ ਚੀਜ਼ਾਂ ਬਹੁਤ ਦੁੱਖ ਦਿੰਦੀਆਂ ਨੇ।
ਪਾਵਰ ਹਰ ਬੰਦੇ ਕੋਲ ਕਿੱਥੇ ਹੈ?
ਉਹ ਚੀਜ਼ਾਂ ਬਹੁਤ ਸੈਡ ਇੱਕ ਪਾਸਾ ਆ ਜਿਹਦੇ ਬਾਰੇ ਗੱਲ ਨਹੀਂ ਕੀਤਾ ਜਾਂਦਾ।
ਪਰਸਨਲੀ ਕੀ ਵਾਪਰਿਆ? ਤੁਸੀਂ ਕਹਿ ਰਹੇ ਹੋ ਪਰਸਨਲੀ ਵਾਪਰਿਆ।
ਪਰਸਨਲੀ ਕੁਝ ਮੈਡੀਕਲ ਇਸ਼ੂਜ਼ ਸੀ ਮੇਰੇ ਨਾਲ। ਸੋ ਜਦੋਂ ਮੈਂ ਉਸ ਹਸਪੀਟਲ ਦੇ ਵਿੱਚ ਇਲਾਜ ਕਰਾਇਆ ਤਾਂ ਬੜੀਆਂ ਸਾਰੀਆਂ ਚੀਜ਼ਾਂ ਮੇਰੇ ਨਾਲ ਇਦਾਂ ਹੋਈਆਂ ਜੋ ਮੈਨੂੰ ਇਦਾਂ ਫੀਲ ਹੋਇਆ ਕਿ ਅਗਰ ਜੇ ਮੇਰੇ ਨਾਲ ਇਹ ਚੀਜ਼ ਹੋ ਰਹੀ ਹੈ, ਮਤਲਬ
ਪੈਸੇ ਦੀ ਲੁੱਟ।
in a sense in terms of education, like if I am educated person, ਮੇਰੇ ਨਾਲ ਇਹ ਚੀਜ਼ ਹੋ ਰਹੀ ਆ, ਤਾਂ ਜਿਹੜੇ ਤਾਂ ਵਿਚਾਰੇ ਪਿੰਡਾਂ ਵਾਲੇ ਲੋਕ ਨੇ ਜਿਨ੍ਹਾਂ ਨੂੰ ਸਮਝ ਹੀ ਨਹੀਂ ਹੈ ਜਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਜੀ ਆਹ ਦਵਾਈਆਂ ਲਿਆ ਦਿਓ, ਆਹ ਲਿਆ ਦਿਓ, ਤਾਂ ਉਹਨਾਂ ਦਾ ਕੀ ਹਾਲ ਹੋ ਰਿਹਾ। ਸੋ
ਮਤਲਬ ਫਿਰੋਜ਼ਪੁਰ, ਜਿਵੇਂ ਤੁਸੀਂ ਫਿਰੋਜ਼ਪੁਰ ਤੋਂ, ਤਾਂ ਮੈਂ ਤਾਂ ਇਹ ਸੋਚ ਰਿਹਾ ਵੀ ਬਾਰਡਰ ਦਾ ਇਲਾਕਾ, ਉੱਥੇ ਤਾਂ ਬਿਲਕੁਲ ਹੀ ਸਹੂਲਤਾਂ ਨਹੀਂ ਉਹਨਾਂ ਇਲਾਕੇ, ਪਿੰਡਾਂ 'ਚ ਤੁਸੀਂ ਜਾਓ ਤੇ ਕੋਈ ਹਾਲਾਤ ਹੀ ਨਹੀਂ ਹੈ
ਬਿਲਕੁਲ ਹੀ ਨਹੀਂ ਹੈ। ਹਾਂਜੀ, ਹੈ ਹੀ ਨਹੀਂ ਹੈ। ਮਤਲਬ ਬਹੁਤ ਹੀ ਦੇਖ ਕੇ ਬੜਾ ਡਰ ਲੱਗਦਾ। ਤੁਸੀਂ ਕਦੀ ਮਤਲਬ ਜੇ ਕਿਸੇ ਨੇ ਰੱਬ ਯਾਦ ਕਰਨਾ ਨਾ, ਮੈਨੂੰ ਲੱਗਦਾ ਪੀਜੀਆਈ ਚਲੇ ਜੇ ਇੱਕ ਵਾਰੀ, ਤੁਹਾਨੂੰ ਰੱਬ ਯਾਦ ਆ ਜਾਊਗਾ। ਤੁਹਾਡੇ ਲੋ ਕੰਡੇ ਖੜੇ ਹੋ ਜਾਂਦੇ ਆ ਕਿ ਵਾਹਿਗੁਰੂ, ਮਤਲਬ ਇੰਨਾ ਕੁਛ ਆ, ਇੰਨਾ ਕੁਛ ਆ। ਸੋ ਉਹ ਚੀਜ਼ਾਂ ਬੜਾ ਸੈਡ ਪਾਰਟ ਨੇ।
ਇੱਕ ਤਾਂ ਇਹ ਐਸਪੈਕਟ ਹੈ, ਇੱਕ ਦੂਜਾ ਐਸਪੈਕਟ ਇਹ ਹੁੰਦਾ ਮੈਨੂੰ ਲੱਗਦਾ ਕਿ ਮਨੁੱਖ ਦਾ ਦਰਦ ਦੇਖ ਕੇ ਵੀ ਤੁਹਾਨੂੰ ਦੁੱਖ ਆਉਂਦਾ ਹੈ ਕਿ ਬੰਦਾ ਇੰਨਾ ਦੁਖੀ ਹੈ।
ਉਹੀ ਹੈ ਨਾ, ਮਤਲਬ ਉਹ ਰੱਬ ਤਾਂ ਹੀ ਚੇਤੇ ਆਉਂਦਾ ਕਿ ਅਸੀਂ ਕਿੰਨੇ ਜ਼ਿਆਦਾ ਗ੍ਰੇਟਫੁਲ ਆ, ਪਰਮਾਤਮਾ ਨੇ ਸਾਨੂੰ ਇੰਨੇ ਅੰਗ ਦਿੱਤੇ ਆ, ਅਸੀਂ ਵਧੀਆ ਤਰੀਕੇ ਨਾਲ ਹਰ ਚੀਜ਼ ਕਰ ਪਾ ਰਹੇ ਹੈਗੇ ਆ। ਪਰ ਜਦੋਂ ਆਪਾਂ ਉਹ ਸਾਰੀਆਂ ਚੀਜ਼ਾਂ ਉੱਥੇ ਜਾ ਕੇ ਦੇਖਦੇ ਆ ਤਾਂ ਬੜਾ ਦੁੱਖ ਫੀਲ ਹੁੰਦਾ। ਬੜੀਆਂ ਚੀਜ਼ਾਂ ਇੱਦਾਂ ਲੱਗਦੀਆਂ ਨੇ ਕਿ ਜੇ ਤੁਹਾਨੂੰ ਇੱਕ ਜ਼ਿੰਦਗੀ ਮਿਲੀ ਹੈ ਜਾਂ ਤੁਹਾਨੂੰ ਪਰਮਾਤਮਾ ਨੇ ਉਹ ਚੀਜ਼ ਦਿੱਤੀ ਹੈ ਤਾਂ ਉਸ ਚੀਜ਼ ਲਈ ਗ੍ਰੇਟਫੁਲ ਹੋਵੋ। ਪਰ ਇਸ ਸਿਸਟਮ ਨੂੰ ਜਦੋਂ ਅਸੀਂ ਦੇਖਦੇ ਹਾਂ ਕਿ ਯਾਰ ਇੱਥੇ ਕੋਈ ਚੀਜ਼ ਦੀ ਵੈਲਿਊ ਹੀ ਨਹੀਂ ਹੈ, ਤਾਂ ਉਸ ਚੀਜ਼ ਲਈ ਬੜਾ ਦੁੱਖ ਲੱਗਦਾ ਅੰਦਰੋਂ। ਪਰ
ਸਿਸਟਮ ਨੂੰ ਚੈਲੰਜ ਕਰਨ ਦੀ ਹਿੰਮਤ ਨਹੀਂ ਆਉਂਦੀ। ਐਕਟਰਸ ਜਿਹੜੇ ਡਿਪਲੋਮੈਟ ਮੈਨੂੰ ਲੱਗਦਾ ਹੁੰਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਇੰਡਸਟਰੀ 'ਚ ਰਹਿਣਾ ਹੈ ਜਾਂ ਸਾਡਾ ਕਿਆ ਦਾ ਫਰਕ ਨਾ ਪਵੇ, ਉਹ ਕਦੇ ਵੀ ਪੋਲੀਟੀਕਲੀ ਅਵੇਅਰ ਨਹੀਂ, ਨਾ ਲੋਕਾਂ ਨੂੰ ਕਰਨ ਆਪ ਰਹਿਣ, ਨਾ ਹੀ ਉਹ ਆਪ ਤਾਂ ਸ਼ਾਇਦ ਹੁੰਦੇ ਹੋਣਗੇ, ਨਾ ਹੀ ਉਹ ਸਿਸਟਮ ਤੇ ਕਦੇ ਚੋਟ ਕਰਨ।
I guess ਅਗਰ ਮੈਨੂੰ ਇਦਾਂ ਲੱਗਦਾ ਕਿ ਜੇ ਕੋਈ ਇੱਕ ਪਰਸਨ ਵੀ ਚੇਂਜ ਹੋ ਜੇ ਨਾ, ਤਾਂ ਹੌਲੀ ਹੌਲੀ ਕਰਕੇ ਕੁਛ ਤਾਂ ਚੇਂਜ ਤਾਂ ਆ ਹੀ ਜਾਊਗਾ ਨਾ। ਕੋਈ ਬੰਦਾ ਤਾਂ ਆਵਾਜ਼ ਚੱਕੂਗਾ ਹੀ ਨਾ। ਸ਼ਾਇਦ ਜੇ ਆਪਾਂ ਅੱਜ ਗੱਲ ਕਰ ਰਹੇ ਹਾਂ, ਸ਼ਾਇਦ ਮੇਰੀ ਆਵਾਜ਼ ਕਿਸੇ ਨਾ ਕਿਸੇ ਤੱਕ ਪਹੁੰਚੇ, ਤੁਹਾਡੀ ਆਵਾਜ਼ ਕਿਸੇ ਨਾ ਕਿਸੇ ਤੱਕ ਪਹੁੰਚੇ, ਤਾਂ ਕੋਈ ਬੰਦਾ ਤਾਂ ਉਸ ਚੀਜ਼ ਨੂੰ ਲੈ ਕੇ ਐਜੂਕੇਟਡ ਹੋਊਗਾ।
ਪਰ ਫਿਲਮਾਂ ਬਹੁਤ ਵੱਡਾ ਜ਼ਰੀਆ ਹੈ। ਜਿਵੇਂ ਅਕਸ਼ੇ ਕੁਮਾਰ ਦੀ ਫਿਲਮ ਦਾ ਮੈਂ ਜ਼ਿਕਰ ਪਿਛਲੀ ਵਾਰੀ ਕੀਤਾ ਸੀਗਾ ਕਿ ਉਹਨਾਂ ਨੇ ਬਹੁਤ ਬਖੂਬੀ, ਇੱਕ ਸਾਊਥ ਇੰਡੀਆ ਦੇ ਵਿੱਚ ਵੀ ਫਿਲਮ ਇਦਾਂ ਦੀ ਬਣੀ ਹੈ।
ਫਿਰ ਮੈਂ ਹਾਂਜੀ, ਜੀ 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 ਜੀ
ਮਤਲਬ ਠੀਕ ਹੈ, ਤੁਸੀਂ ਜਦੋਂ ਫੈਮਿਲੀ ਡਰਾਮਾ, ਐਂਟਰਟੇਨਮੈਂਟ, ਐਕਸ਼ਨ ਸਾਰਾ ਕੁਝ ਕਰ ਰਹੇ ਹੋ, ਵਿੱਚੋਂ ਕੁਛ ਨਾ ਕੁਛ ਤਾਂ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਚੋਟ ਮਾਰ ਕੇ ਜਾਵੇ,
ਰਾਈਟ, ਜੋ ਤੁਹਾਨੂੰ ਰੀਥਿੰਕ ਕਰਨ ਦੀ ਤੁਹਾਡੇ ਅੰਦਰ ਇੱਕ ਕੁਐਸਚਨ ਮਾਰਕ ਛੱਡ ਕੇ ਜਾਵੇ ਕਿ ਇਹ ਇਦਾਂ ਵੀ ਹੁੰਦਾ ਹੈ, ਪਰ ਕਦੀ ਇਹਦੇ ਬਾਰੇ ਕਿਸੇ ਨੇ ਗੱਲ ਨਹੀਂ ਕੀਤੀ। ਸੋ ਜੇ ਜੱਟ ਵਿਗੜ ਗਿਆ ਦੇ ਵਿੱਚ ਇਸ ਚੀਜ਼ ਦੇ ਬਾਰੇ ਗੱਲ ਕੀਤੀ ਗਈ ਹੈ, ਇਸ ਚੀਜ਼ ਨੂੰ
ਪ੍ਰੋਮੀਨੈਂਟਲੀ ਸਮਝ ਆਊਗੀ ਇਹ ਗੱਲ, ਉਹ ਨਜ਼ਰ ਆਊਗੀ ਉਹ ਚੋਟ ਸਿਸਟਮ ਦੇ ਉੱਤੇ।
ਸਮਝ ਆਊਗੀ, ਮਤਲਬ ਉਹ ਨਜ਼ਰੀਆ ਇੱਕ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਨਜ਼ਰੀਏ ਨਾਲ ਦੇਖਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜੋ ਇਸ ਚੀਜ਼ ਦੀ ਸੱਚਾਈ ਹੈ।
ਹੂੰ
ਸੋ ਇਸ ਮੂਵੀ ਦੇ ਜਿਹੜੇ ਡਾਇਰੈਕਟਰ ਨੇ ਮਨੀਸ਼ ਭੱਟ ਜੀ, ਔਰ ਜੋ ਇਸ ਮੂਵੀ ਨੂੰ ਦਾ ਸਕਰੀਨ ਪਲੇ ਤੇ ਡਾਇਲੋਗਸ ਲਿਖੇ ਨੇ ਅਮਰਜੀਤ ਸਰਾਓ ਜੀ, ਉਹਨਾਂ ਦਾ ਵਿਜ਼ਨ ਬਹੁਤ ਵਧੀਆ ਆ। ਸੋ ਉਹਨਾਂ ਨੇ ਇਸ ਟੌਪਿਕ ਨੂੰ, ਇਸ ਬਹੁਤ ਸੈਂਸਿਟਿਵ ਟੌਪਿਕ ਵੀ ਆ, ਐਂਡ ਇਹਦੇ ਨੇੜੇ ਤੇੜੇ ਇੱਕ ਐਗਜ਼ੀਕਿਊਸ਼ਨ ਨੂੰ ਲੈ ਕੇ ਆਉਣਾ ਉਹ ਬਹੁਤ ਵੱਡਾ ਚੈਲੰਜ ਸੀ।
ਹੂੰ
ਸੋ ਉਹਨਾਂ ਨੇ ਬਾਖੂਬੀ ਦੇ ਨਾਲ ਇਸ ਚੀਜ਼ ਨੂੰ ਦਰਸਾਇਆ ਗਿਆ।
ਫਿਲਮ ਟ੍ਰੇਲਰ ਦੇਖ ਰਹੇ ਸੀ ਆਪਾਂ ਤੇ ਲਾਸਟ ਸੀਨ ਮੈਂ ਦੇਖਿਆ ਬਿਲਕੁਲ, ਜਿੱਥੇ ਉਹ ਜੈ ਨੂੰ ਕਹਿੰਦੇ ਆ ਕਿ ਲੈਪਟਾਪ ਤਾਂ ਉਹ ਕਹਿੰਦਾ 12 ਵੱਜਦੇ ਆ।
ਹਾਂਜੀ।
ਤੁਸੀਂ ਆਪ ਸਿੱਖ ਪਰਿਵਾਰ ਤੋਂ, ਤੁਹਾਡੇ ਬ੍ਰਦਰ ਨੂੰ ਮੈਂ ਮਿਲਦਾ ਰਹਿੰਦਾ, ਦਸਤਾਰ ਬੰਨੀ ਹੁੰਦੀ ਹੈ, ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਆਮ ਹੀ ਚੜਾਇਆ ਜਾਂਦਾ?
ਹਾਂਜੀ ਹਾਂਜੀ
ਆਪਾਂ ਤਾਂ ਜਦੋਂ ਛੋਟੇ ਹੁੰਦੇ ਸੀ ਸਕੂਲ 'ਚ ਆਮ ਹੀ ਗੱਲ ਸੀ ਵੀ ਸਰਦਾਰਾ ਤੇਰੇ 12 ਵੱਜ ਗਏ।
ਹਾਂਜੀ। ਮੈਨੂੰ ਲੱਗਦਾ ਕਿ ਮੀਡੀਆ ਦੇ ਵਿੱਚ ਜਿੰਨੇ ਵੀ ਸਰਦਾਰ ਹੈਗੇ ਸੀ, ਤੁਸੀਂ ਵੀ ਸੀ, ਤੇ ਖੁਸ਼ੀ ਦਾ ਇੱਕ ਉਹ ਨਹੀਂ ਹੋ ਜਾਂਦਾ, ਇੱਕ ਜੋਸ਼ ਜਿਹਾ ਆ ਜਾਂਦਾ ਕਿ ਕਿੰਨੀ ਵਧੀਆ ਗੱਲ ਕਹੀ ਗਈ ਹੈ।
ਹੂੰ
ਸੋ ਇਹ ਸੱਚਾਈ ਹੈ, ਪੰਜਾਬੀਆਂ ਦੇ ਲਈ ਇਹ ਸੱਚਾਈ ਹੀ ਹੈ ਕਿ ਜਦੋਂ ਤਾਂ ਕੋਈ ਅੱਤਿਆਚਾਰ ਹੁੰਦਾ ਹੈ ਜਾਂ ਕੋਈ ਵੀ ਇਹੋ ਜਿਹੀ ਪ੍ਰੋਬਲਮ ਹੁੰਦੀ ਹੈ ਤਾਂ ਪੰਜਾਬੀ ਉਸ ਚੀਜ਼ ਦੇ ਲਈ ਉਸ ਨੂੰ ਉਹਦਾ ਖੜ ਕੇ ਮੁਕਾਬਲਾ ਕਰਦੇ ਨੇ।
ਹੂੰ
ਸੋ ਉਹ ਡਾਇਲੋਗ ਵੀ ਮੈਨੂੰ ਲੱਗਦਾ ਹੈ ਉਸ ਚੀਜ਼ ਦੇ ਲਈ ਹੀ, ਉਹਨਾਂ ਦੀ ਪੰਜਾਬੀਆਂ ਦੀ ਹਿੰਮਤ ਨੂੰ ਦੇਖਦੇ ਹੋਏ ਹੀ ਲਿਖਿਆ ਗਿਆ।
ਹੂੰ
ਐਂਡ ਮੈਨੂੰ ਪਤਾ ਹੈ ਕਿ ਇਹ ਡਾਇਲੋਗ ਵੀ ਜੈ ਦਾ ਹੀ ਸੀ, ਇਹ ਲਿਖਿਆ ਵੀ ਉਹਨਾਂ ਨੇ ਹੀ ਹੈ ਤੇ ਪਰਫਾਰਮ ਤਾਂ ਚਲੋ ਉਹਨਾਂ ਨੇ ਕੀਤਾ ਹੀ ਹੈ, ਬਟ ਮੈਨੂੰ ਪਤਾ ਹੈ ਕਿ ਉਹਨਾਂ ਨੇ ਹੀ ਇਹ ਡਾਇਲੋਗ ਲਿਖਿਆ।
ਹੂੰ ਤੁਹਾਨੂੰ ਪਰਸਨਲੀ ਫੀਲ ਹੋਇਆ ਕਦੇ ਕਿ ਬੁਲਿੰਗ ਹੁੰਦੀ ਰਹੀ ਹੈ, ਜਾਂ ਤੁਸੀਂ ਮਤਲਬ ਤੁਹਾਡੇ ਬ੍ਰਦਰ ਨੇ ਜਾਂ ਪਰਿਵਾਰ ਚੋਂ ਕਿਸੇ ਕਜ਼ਨ ਨੇ ਆ ਕੇ ਕਦੇ ਯਾਰ ਇਹ ਬੁਲਿੰਗ ਹੁੰਦੀ ਹੈ ਇਸ ਗੱਲ ਦੇ ਉੱਤੇ? ਮੈਨੂੰ ਲੱਗਦਾ ਹੁਣ ਥੋੜਾ ਘਟਿਆ, ਪਰ ਜਦੋਂ ਆਪਾਂ ਛੋਟੇ ਹੁੰਦੇ ਹੋਵਾਂਗੇ ਉਦੋਂ ਬਹੁਤ ਜ਼ਿਆਦਾ ਸੀ। ਮੈਂ ਤਾਂ ਬਹੁਤ ਫੇਸ ਕੀਤੀ ਹੈ ਇਹ ਚੀਜ਼।
ਅੱਛਾ, ਮੈਨੂੰ ਲੱਗਦਾ ਕਿ ਮੁੰਡਿਆਂ ਨਾਲ ਸ਼ਾਇਦ ਇਹ ਚੀਜ਼ ਜ਼ਿਆਦਾ ਹੋਈ ਹੋਊਗੀ, ਤੇ ਕੁਛ ਕੁ ਤਾਂ ਇਹੋ ਜਿਹੇ ਵੀ ਹੁੰਦੇ ਨੇ, ਸਿੱਧੇ ਪੰਜਾਬੀ ਹੁੰਦੇ, ਸਿੱਧੇ ਲਾ ਵੀ ਦਿੰਦੇ ਨੇ, ਜਿੱਦਾਂ ਮੂਵੀ 'ਚ ਲਾਇਆ।
ਬਹੁਤ ਜ਼ਿਆਦਾ ਹੈ। ਐਂ ਹੀ ਕਰਨਾ ਚਾਹੀਦਾ ਹੈ ਕਿ ਜੇ ਕੋਈ ਐਂ ਕਵੇ ਵੀ ਸਰਦਾਰਾ 12 ਵੱਜ ਗਏ ਤੇ 2-3 ਧਰੇ ਫਿਰ ਬੰਦਾ, ਇਹ ਲੱਗਦਾ ਤੁਹਾਨੂੰ?
ਤੁਸੀਂ ਨੀ ਕਦੇ ਲਾਇਆ? ਮੈਨੂੰ ਤਾਂ ਲੱਗਦਾ ਏਦਾਂ ਹੀ, ਮਤਲਬ ਦੇਖੋ ਇਹ ਵਾਇਲੈਂਸ ਦੇ ਹੱਕ 'ਚ ਨਹੀਂ ਆ ਮੈਂ, ਬਟ ਮੈਨੂੰ ਇਹ ਲੱਗਦਾ ਕਿ ਇਹ ਗੱਲ ਹੀ ਗਲਤ ਆ, ਇਹ ਗੱਲ ਦਾ ਮਤਲਬ ਹੀ ਗਲਤ ਹੈ ਕਿ 12 ਵੱਜ ਗਏ ਨੇ, ਪਰ ਜੇ ਇਹ ਚੀਜ਼ ਨੂੰ ਇੱਦਾਂ ਦੇਖਿਆ ਜਾਂਦਾ ਹੈ ਤਾਂ ਉਸ ਚੀਜ਼ ਨੂੰ ਸਾਡੀ ਮੂਵੀ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਦਰਸਾਇਆ ਗਿਆ।
ਹਾਂ, ਮਤਲਬ ਉਹਦੇ 'ਚ ਫਿਰ ਇਹ ਗੱਲ ਆਉਂਦੀ ਹੈ ਵੀ ਜਦੋਂ ਮੁਗਲਾਂ ਵੇਲੇ ਰਾਤ ਨੂੰ ਜਾਂ ਅਬਦਾਲੀ ਜਦੋਂ ਆਇਆ ਸੀਗਾ ਤਾਂ ਇਹ ਹੋਰ ਫਿਲਮਾਂ 'ਚ ਵੀ ਦਰਸਾਇਆ ਗਿਆ, ਪਰ ਮੈਨੂੰ ਲੱਗਦਾ ਫਿਰ ਉਹ ਐਕਸ਼ਨ ਥੱਪੜ 2-3 ਵੱਜਦੇ ਉਹਦੇ 'ਚ ਉਹਦੇ ਹੈ।
ਜੀ। <laughs> ਹਾਂਜੀ, ਇਦਾਂ ਹੀ ਹੁੰਦਾ। ਮੈਨੂੰ ਇਹ ਲੱਗਦਾ ਕਿ ਪਹਿਲਾਂ ਨਾ ਪੰਜਾਬੀਆਂ ਨੂੰ ਦਿਖਾਇਆ ਹੀ ਬੜੇ ਹੋਰ ਤਰੀਕੇ ਨਾਲ ਗਿਆ ਸੀ। ਜਿੱਦਾਂ ਜਿੱਦਾਂ ਟਾਈਮ ਚੇਂਜ ਹੋ ਰਿਹਾ, ਪੰਜਾਬੀਆਂ ਦੀ ਜੋ ਰੀਅਲ ਇੱਕ ਸਾਈਡ ਹੈ ਨਾ, ਆਪਣੇ ਪੰਜਾਬੀਆਂ ਦੀ ਜੋ ਰੀਅਲ ਸਾਈਡ ਹੈ, ਜੋ ਜਿਸ ਤਰੀਕੇ ਦੇ ਆਪਾਂ ਹੈਗੇ ਆ, ਉਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਕਰੀਨ ਦੇ ਉੱਤੇ ਦਿਖਾਇਆ ਜਾ ਰਿਹਾ।
ਹੂੰ ਹੂੰ ਪੁਰਾਣੀਆਂ ਫਿਲਮਾਂ, ਜਿਵੇਂ ਪੁਰਾਣੀਆਂ ਬਹੁਤੀਆਂ ਵੀ ਨਹੀਂ, ਤੁਸੀਂ 90s ਦੇ ਦੌਰ ਦੀਆਂ ਫਿਲਮਾਂ, ਜੌਨੀ ਲਿਵਰ ਵਾਲਾ ਸਿੱਖ ਜਿਹੜਾ ਹੁੰਦਾ ਸੀਗਾ, ਐ ਕੌਣ ਕਰਦਾ?
ਕਾਮਿਕ, ਹਾਂਜੀ, ਹਾਂ, ਉਹ ਪੱਗ ਪੱਗ ਉਹ
ਕਦੇ ਤੁਸੀਂ ਨੋਟ ਕੀਤੀ ਹੈ? ਤੁਹਾਡੇ ਵੀ ਦੇਖੋ ਹੱਥ ਐ ਚੱਲਣ ਲੱਗੇ।
ਮੈਂ ਤੁਹਾਨੂੰ ਇਹ ਕਹਿ ਰਹੀ ਨਾ ਕਿ ਉਹ ਉਦੋਂ ਸ਼ਾਇਦ ਮਾਈਟ ਵੀ ਆਪਣਾ ਸਿਨੇਮਾ ਇੰਨਾ ਗਰੋ ਨਹੀਂ ਕੀਤਾ ਸੀ, ਨਾ ਹੀ ਸਾਡੇ ਕੋਲ ਇੰਨੀ ਪਾਵਰ ਸੀ ਕਿ ਅਸੀਂ ਇਸ ਤਰੀਕੇ ਦੇ ਨਾਲ ਪ੍ਰੈਜੈਂਟੇਸ਼ਨ ਦੇ ਪਾਈਏ।
ਪਰ ਬਾਲੀਵੁੱਡ ਤਾਂ ਆਪਾਂ ਨੂੰ ਐਂ ਹੀ ਦਿਖਾਉਂਦਾ ਰਿਹਾ।
ਮੈਂ ਉਹੀ ਗੱਲ ਕਰ ਰਹੀ ਹਾਂ ਕਿ ਆਪਣੇ ਕੋਲ ਇੰਨੀ ਪਾਵਰ ਨਹੀਂ ਸੀ, ਆਪਣਾ ਸਿਨੇਮਾ ਇੰਨਾ ਵੱਡਾ ਨਹੀਂ ਹੋਇਆ ਸੀ।
ਹੂੰ
ਹੁਣ ਜਿੱਦਾਂ ਜਿੱਦਾਂ ਆਪਣਾ ਸਿਨੇਮਾ ਗਰੋ ਕਰ ਰਿਹਾ ਹੈਗਾ, ਆਪਣੀ ਇੰਡਸਟਰੀ ਗਰੋ ਕਰ ਰਹੀ ਹੈ, ਤੁਸੀਂ ਦਿਲਜੀਤ ਦੋਸਾਂਝ ਦੇਖੋ, like he is like a magic.
ਹੂੰ ਹੂੰ
ਉਹ ਤੁਸੀਂ ਦੇਖੋ ਪੰਜਾਬੀ ਪਹਿਲਾਂ ਜਿਹੜਾ ਉਹਨਾਂ ਦਾ ਜਿਹੜਾ ਸਟੇਡੀਅਮ, ਤੁਸੀਂ ਉਹ ਦੇਖੀ ਹੋਣੀ ਵੀਡੀਓ, ਟੇਲਰ ਸਵਿਫਟ ਨੇ ਉਹਨਾਂ ਨੇ ਲਾਸਟ ਟਾਈਮ ਬੁੱਕ ਕੀਤਾ ਸੀ ਤੇ ਫੁੱਲ ਹੋਇਆ ਸੀ।
ਜੀ ਜੀ
ਤਾਂ ਹੁਣ ਐਜ਼ ਐਨ ਪੰਜਾਬੀ ਉਸ ਸਟੇਡੀਅਮ ਨੂੰ ਫੁੱਲ ਕਰਨਾ ਮਤਲਬ ਬਾ ਕਮਾਲ।
ਹੂੰ ਅਮੇਜ਼ਿੰਗ।
ਸੋ ਅਮੇਜ਼ਿੰਗ, ਅਮੇਜ਼ਿੰਗ ਨਾ, it's a magic.
ਲੂ ਕੰਡੇ ਜੇ ਖੜੇ ਹੁੰਦੇ ਨਾ ਇਹ ਗੱਲ ਦੇਖ ਕੇ। ਮੈਂ ਉਹ ਵੀਡੀਓ ਦੇਖ ਰਿਹਾ ਸੀ ਜਦੋਂ,
ਮੈਂ ਜਦੋਂ ਉਹਨਾਂ ਦੀ ਵੀਡੀਓ ਦੇਖੀ, ਉਹ ਐਨਰਜੀ ਆਪਾਂ ਮਹਿਸੂਸ ਕਰ ਰਹੇ ਸੀ, ਉਹ ਵਾਈਬ, ਉਹ ਐਨਰਜੀ ਆਪਣੇ ਅੰਦਰ ਵੀ ਆ ਰਹੀ ਸੀ ਕਿ ਯਾਰ ਵਾਟ ਐਨਰਜੀ।
ਹਾਂ, ਮੈਂ ਨਾ 2-3 ਵਾਰੀ ਦਿਲਜੀਤ ਦੀ ਸਮਾਈਲ ਚੈੱਕ ਕੀਤੀ।
ਹਾਂਜੀ।
ਉਹ ਇੱਕ ਵੀਡੀਓ ਆਈ ਨਾ ਜਿੱਥੇ ਦਿਲਜੀਤ ਜਦੋਂ ਗਾ ਰਿਹਾ ਗਾਣਾ ਕਿ ਖੜਾ ਸਰਦਾਰ ਨਹੀਂ, ਤੇ ਫਿਰ ਉਹ ਮੈਂ ਸਮਾਈਲ ਚੈੱਕ ਕੀਤੀ।
ਹੂੰ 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 ਹੂੰ
ਉਹ ਸਮਾਈਲ ਉਹ ਹੈ ਜਿਹੜਾ ਆਪਾਂ ਪਿਛਲੇ ਇੰਟਰਵਿਊ 'ਚ ਜਿਹੜੀ ਗੱਲ ਕੀਤੀ ਸੀ ਨਾ ਕਿ ਕੌਨਫੀਡੈਂਸ ਔਰ ਜੋ ਮੈਂ ਫੋਕਸ ਅਚੀਵ ਕਰਨਾ ਚਾਹੁੰਦੀ, ਤੁਸੀਂ ਕਿਹਾ ਸੀਗਾ ਕਿ ਮੇਰੇ ਇੱਧਰ ਉੱਧਰ ਕੁਝ ਨਹੀਂ ਹੈ, ਘੋੜੇ ਤਰ੍ਹਾਂ ਸਿੱਧਾ ਜ਼ਿੰਦਗੀ।
ਰਾਈਟ ਰਾਈਟ,
ਮੈਨੂੰ ਲੱਗਦਾ ਉਹ ਐਪਲੀਕੇਬਲ ਦਿਲਜੀਤ ਨੇ ਕੀਤਾ, ਹੁਣ ਉਹ ਇੱਕ ਰਾਹ ਬਣਾਇਆ ਹੈ।
ਬਣਾਇਆ,
ਉਹ ਜਿਹੜੀ ਸਮਾਈਲ ਸੀ ਨਾ, ਉਹ ਦੱਸ ਰਹੀ ਸੀਗੀ ਕਿ ਆਹ ਦੇਖੋ।
ਮੇਡ it, made it. ਉਹ ਜਿਹੜੀ ਇੱਕ ਆਂਦਾ ਨਾ ਅੰਦਰ ਕਿਤੇ ਨਾ ਕਿਤੇ ਉਹ ਚੀਜ਼ ਹੁੰਦੀ ਹੈ ਕਿ ਆਹ ਚੀਜ਼ ਕਰਨੀ ਹੈ, ਤੇ ਜਦੋਂ ਚੀਜ਼ ਹੁੰਦੀ ਨਾ ਫਿਰ ਆਪਣੇ ਆਪ ਨਾਲ ਹੀ ਬੰਦਾ ਗੱਲ ਕਰਦਾ ਹੈ। ਉਹਨਾਂ ਨੇ ਬੜੀ ਸੋਹਣੀ ਇੱਕ ਉਹ ਸੀ, ਕਹਿੰਦੇ ਕਿ ਉਹ ਆਪ ਹੀ ਕਰਾ ਰਿਹਾ, ਉਹ ਆਪ ਹੀ ਸੁਣ ਰਿਹਾ, ਉਹ ਆਪ ਹੀ ਸੁਣਾ ਰਿਹਾ। ਮਤਲਬ ਕਿੰਨੀ ਵਧੀਆ ਗੱਲ ਹੈ। ਮੈਨੂੰ ਨਾ ਉਹਨਾਂ ਨੂੰ ਖੁਸ਼ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਕਿ ਉਹ ਇੰਨੇ ਖੁਸ਼ ਨੇ।
ਤੁਹਾਨੂੰ ਮਤਲਬ ਮੈਂ ਕਮਾਲ ਹੈ ਕਿ ਤੁਸੀਂ ਐਪਰੀਸ਼ੀਏਟ ਨਹੀਂ ਤਾਂ ਆਰਟਿਸਟ ਕਿੱਥੇ ਦੂਜੇ ਆਰਟਿਸਟ ਨੂੰ ਐਪਰੀਸ਼ੀਏਟ ਕਰਦਾ।
World is very small, love, spread love. ਤੁਸੀਂ ਮੈਨੂੰ ਐ ਲੱਗਦਾ ਕਿ ਜੋ ਚੀਜ਼ ਤੁਸੀਂ ਦੋਗੇ ਨਾ, ਉਹੀ ਤੁਹਾਨੂੰ ਮਿਲੂਗੀ। ਜੇ ਤੁਸੀਂ ਮੈਨੂੰ ਪਿਆਰ ਦੋਗੇ, ਤੁਹਾਨੂੰ ਵੀ ਪਿਆਰ ਹੀ ਮਿਲੂਗਾ। ਮੈਂ ਜੇ ਕਿਸੇ ਨੂੰ ਹੇਟ ਦੂੰਗੀ, ਮੈਨੂੰ ਵੀ ਹੇਟ ਹੀ ਮਿਲੂਗਾ। ਸੋ ਇਨਡਾਇਰੈਕਟਲੀ ਵੇ ਨਾਲ I really want love, ਮੈਨੂੰ ਪਿਆਰ ਮਿਲੇ ਤੇ ਮੈਂ ਪਿਆਰ ਦੇਵਾਂ। That's it.
ਮੈਂ ਤੁਹਾਡੇ ਤੋਂ ਪਹਿਲਾਂ ਪਵਨ ਮਲਹੋਤਰਾ ਸਾਹਿਬ ਨਾਲ ਗੱਲ ਕਰ ਰਿਹਾ ਸੀ ਔਰ ਉਹਨਾਂ ਨੇ ਐਡਾ ਵੱਡਾ ਕੰਪਲੀਮੈਂਟ ਦਿੱਤਾ, ਕਹਿੰਦੇ ਉਹ ਦੇਸ਼ ਦਾ ਸਭ ਤੋਂ ਵੱਡਾ ਐਕਟਰ ਹੈ ਦਿਲਜੀਤ ਇਸ ਟਾਈਮ, ਕਹਿੰਦੇ ਦੇਸ਼ 'ਚ ਉਹਦੇ ਤੋਂ ਵੱਡਾ।
Yeah, he is.
ਔਰ ਕਹਿੰਦੇ ਮੈਂ 10 ਸਾਲ ਪਹਿਲਾਂ ਇਹ ਗੱਲ ਕਹੀ ਸੀ, ਕਿਸੇ ਡਾਇਰੈਕਟਰ ਦਾ ਨਾਂ ਲੈ ਰਹੇ ਸੀ, ਕਿ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਯਾਰ why can't a Sikh be a hero?
Yeah.
ਪੱਗ ਵਾਲਾ ਮੁੰਡਾ ਵੀ, ਕਹਿੰਦੇ ਦਿਲਜੀਤ ਨੇ ਉਹ ਪ੍ਰੂਵ ਕਰਕੇ ਦਿਖਾਤਾ ਕਿ ਪੱਗਾਂ ਵਾਲੇ ਵੀ।
Yeah, in terms of actor, in terms of singer, in terms of as a good human being.
ਮਤਲਬ ਤੁਸੀਂ ਸੋਚ ਵੀ, ਜਿੱਥੇ ਆਪਣੀ ਸੋਚ ਵੀ ਖਤਮ ਹੁੰਦੀ ਹੈ ਨਾ ਕਿ ਯਾਰ ਇੱਦਾਂ ਚੀਜ਼ ਨਹੀਂ ਅਚੀਵ ਹੋ ਸਕਦੀ, ਉਹ ਚੀਜ਼ ਵੀ ਉਹਨਾਂ ਨੇ ਅਚੀਵ ਕਰਕੇ ਦਿਖਾਈ ਹੈ। ਸੋ ਇਹ ਚੀਜ਼ ਇੱਕ ਹੀ ਮੈਨੂੰ ਐਂ ਲੱਗਦਾ ਕਿ ਇਹਦੇ ਵਿੱਚ ਜਿਹੜੀ ਮੈਨੂੰ ਚੀਜ਼ ਫੀਲ ਹੋਈ ਉਹ ਸੀ ਓਨੈਸਟੀ। ਓਨੈਸਟੀ ਆਪਣੇ ਆਪ ਨਾਲ, ਆਪਣੇ ਕੰਮ ਦੇ ਨਾਲ, ਕੋਈ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਕਿਸੇ ਚੀਜ਼ ਦੇ ਉੱਤੇ ਫੋਕਸ ਨਹੀਂ, ਸਿਰਫ ਆਪਣੇ ਕੰਮ ਦੇ ਨਾਲ ਪਿਆਰ, ਆਪਦੇ ਆਪ ਨਾਲ ਪਿਆਰ, that's it.
90s ਦੇ ਦੌਰ 'ਚ ਨਾ ਦੀਪ, ਬਹੁਤ ਸਾਰੇ ਮੁੰਡਿਆਂ ਨੇ ਵਾਲ ਕਟਾਏ ਸੀ।
ਹਾਂਜੀ।
ਅਸੀਂ ਸਕੂਲ ਪੜ੍ਹਦੇ ਸੀ ਉਦੋਂ, ਮੇਰੇ ਯਾਦ ਹੈ, ਤੇ ਅਸੀਂ ਜੂੜਾ ਬੰਨ੍ਹਣਾ, ਪਟਕਾ ਬੰਨ੍ਹਣਾ, ਤੇ ਆਮ ਹੀ ਇਹ ਗੱਲ ਹੁੰਦੀ ਸੀ ਵੀ ਮਤਲਬ ਜਿਹਦੇ ਜੂੜਾ ਰੱਖਿਆ ਜਾਂ ਜਿਹੜਾ ਪੱਗ ਬੰਨ੍ਹਦਾ ਨਾ, ਉਹਦੇ ਨਾਲ ਕੁੜੀ ਨਹੀਂ ਸੈੱਟ ਹੁੰਦੀ। ਤੇ ਮੁੰਡਿਆਂ ਨੇ ਵੱਡੀ ਗਿਣਤੀ 'ਚ ਉਦੋਂ ਵਾਲ ਕਟਾਏ, ਗਾਣੇ ਇਹੋ ਜਿਹੇ ਚੱਲੇ। ਮੈਂ ਤੁਹਾਡੇ ਗਰਲਸ ਪੁਆਇੰਟ ਆਫ View ਤੋਂ ਜਾਣਨਾ ਚਾਹੁੰਦਾ, ਇੱਕ ਕੁੜੀ ਦੇ ਪੁਆਇੰਟ ਆਫ View ਤੋਂ। ਮੈਨੂੰ ਲੱਗਦਾ ਦੌਰ ਬਦਲਿਆ, ਦਿਲਜੀਤ ਆਏ, ਨਿੱਕੂ ਹੋਣਾਂ ਨੇ ਸ਼ੁਰੂ ਕੀਤਾ, ਦਿਲਜੀਤ ਆਏ, ਤਰਸੇਮ ਜੱਸੜ, ਹੁਣ ਪੱਗਾਂ 'ਚ ਹੀਰੋ ਵੀ ਤੁਸੀਂ ਦੇਖੋ ਬਾਲੀਵੁੱਡ ਤੱਕ ਪਹੁੰਚ ਗਿਆ।
ਜੀ ਜੀ, ਹੂੰ ਹੂੰ
ਇਹ ਸਾਈਕੀ ਕੀ ਸੀਗੀ, ਇਹ ਦੌਰ ਕੀ ਸੀ, ਔਰ ਹੁਣ ਕੀ ਉਹ ਥਾਟ ਚੇਂਜ ਹੋਇਆ ਕੁੜੀਆਂ ਦਾ?
ਮੈਨੂੰ ਐਂ ਲੱਗਦਾ ਜਿੰਨੀ ਚਿਰ ਕੋਈ ਚੀਜ਼ ਹੁੰਦੀ ਨਹੀਂ ਤਾਂ ਆਪਾਂ ਬਲੀਵ ਨਹੀਂ ਕਰਦੇ। ਜਦੋਂ ਕੋਈ ਚੀਜ਼ ਹੁੰਦੀ ਹੈ ਤਾਂ ਫਿਰ ਇੱਦਾਂ ਲੱਗਦਾ ਕਿ ਅੱਛਾ ਇੱਦਾਂ ਵੀ ਹੋ ਸਕਦਾ ਹੈ। ਸੋ ਪਹਿਲਾ ਬਲੀਵ ਤਾਂ ਤੁਹਾਨੂੰ ਆਪਦੇ ਅੰਦਰ ਹੀ ਕਰਨਾ ਪਊਗਾ। ਦਿਲਜੀਤ ਜੀ ਨੇ ਵੀ, ਉਹਨਾਂ ਨੇ ਵੀ ਆਪਦੇ ਅੰਦਰ ਬਲੀਵ ਕੀਤਾ ਹੋਊਗਾ ਨਾ, ਜਦੋਂ ਉਹਨਾਂ ਨੇ ਫਸਟ ਟਾਈਮ ਸਟਾਰਟ ਕੀਤਾ ਹੋਊਗਾ, ਕਿੰਨਾ ਕ੍ਰਿਟਿਸਾਈਜ਼ ਲੋਕਾਂ ਨੇ ਕੀਤਾ ਹੋਏਗਾ, ਬਟ ਉਹਨਾਂ ਨੂੰ ਬਲੀਵ ਸੀ ਮੈਂ ਕਰਨਾ ਹੈ, ਮੈਂ ਕਰਨਾ ਹੈ। ਮੈਂ ਉਹਨਾਂ ਦੇ ਇੱਕ ਇੰਟਰਵਿਊ 'ਚ ਸੁਣਿਆ ਸੀ, ਉਹਨਾਂ ਨੇ ਕਿਹਾ ਸੀ ਕਿ ਕਿਸੇ ਨੇ ਕਿਹਾ ਸੀ, ਜਿੱਦਾਂ ਤੁਸੀਂ ਗੱਲ ਕਹੀ ਕਿ ਵਾਲ ਕਟਾਏ ਸੀ, ਤਾਂ ਕਿਸੇ ਨੇ ਕਿਹਾ ਸੀ ਕਿ ਪੰਜਾਬੀ ਮੁੰਡੇ ਫੈਸ਼ਨ ਨਹੀਂ ਕਰ ਸਕਦੇ। ਕਹਿੰਦੇ ਮੈਂ ਕਰਕੇ ਦਿਖਾਊਂਗਾ, ਮੈਂ ਕੱਪੜੇ ਪਾ ਕੇ ਦਿਖਾਊਂਗਾ, ਹਨਾ। ਸੋ ਤੁਹਾਡੇ ਅੰਦਰ ਉਹ ਚੀਜ਼ ਦੀ ਹੈਗੀ ਹੈ ਨਾ, ਜੇ ਬਿਲੀਵ ਤੁਸੀਂ ਕਰਦੇ ਹੋ ਤਾਂ ਹੀ ਸਾਰਾ ਵਰਲਡ ਤੁਹਾਡੇ ਤੇ ਬਿਲੀਵ ਕਰੂਗਾ। ਤੇ ਜਿਹੜੀ ਚੀਜ਼ ਹੋਈ ਨਹੀਂ ਉਹਦੇ ਬਾਰੇ ਤੁਸੀਂ ਕਿਵੇਂ ਗੱਲ ਕਰ ਸਕਦੇ ਹੋ ਕਿ ਇੱਦਾਂ ਹੋ ਨਹੀਂ ਸਕਦਾ? ਪੋਸੀਬਿਲਿਟੀ ਤਾਂ ਹੈਗੀ ਹੈ ਨਾ, ਇੰਪੋਸੀਬਲ ਦੇ ਵਿੱਚ ਵੀ ਪੋਸੀਬਿਲਿਟੀ ਹੈਗੀ ਹੈ। ਤੇ ਰਹੀ ਗੱਲ ਸਰਦਾਰ ਦੀ, ਮੈਨੂੰ ਲੱਗਦਾ ਹੈ ਕਿ ਜੋ ਸਰਦਾਰ ਮੁੰਡੇ ਦੀ ਇੱਕ ਸ਼ਾਨ ਹੈ, ਜੋ ਇੱਕ ਪਗੜੀ ਹੈ, ਮੁੱਛਾਂ ਨੇ, ਮਸਟੈਜਸ ਨੇ, ਦਾੜ੍ਹੀ ਹੈ, ਤਾਂ ਉਹ ਰੋਅਬ ਹੀ ਵੱਖਰਾ ਹੈ। ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਟਰਬਨ ਗਾਏ ਦੂਰੋਂ ਹੀ ਪਹਿਚਾਨਿਆ ਜਾਏਗਾ ਕਿ ਯਾਰ ਇਹ ਸਰਦਾਰ ਹੈ, ਇਹ ਪੰਜਾਬੀ ਹੈ। ਸੋ ਉਹ ਚੀਜ਼ ਦਾ ਮੈਨੂੰ ਐਂ ਲੱਗਦਾ ਕਿ ਇੱਕ ਪ੍ਰਾਊਡ ਹੀ ਹੈ, ਕੋਈ ਉਹਦੇ ਵਿੱਚ ਉਹ ਗੱਲ ਨਹੀਂ ਹੈ।
ਮਤਲਬ ਕੁੜੀਆਂ ਦਾ ਉਹ ਥਾਟ ਮੁੱਕ ਗਿਆ ਵੀ ਜੈਲ ਵਾਲਾ ਮੁੰਡਾ ਜ਼ਿਆਦਾ ਸੋਹਣਾ ਹੈ ਤੇ ਪੱਗ ਵਾਲਾ ਸੋਹਣਾ ਨਹੀਂ।
ਨਹੀਂ ਨਹੀਂ, ਤੁਸੀਂ ਪਰਸਨੈਲਿਟੀ ਤੁਸੀਂ ਖੁਦ ਸੋਚੋ ਕਿ ਇੱਕ ਪਾਸੇ ਸਰਦਾਰ ਖੜਾ ਹੋਵੇ, ਮੈਂ ਨਹੀਂ ਕਰ ਰਹੀ ਕਿ ਮੈਂ ਉਹਨਾਂ ਨੂੰ ਕੁਛ ਉਹ ਕਰ ਰਹੀ ਹਾਂ, ਅਫੈਂਡ ਜਾਂ ਡਿਸਗ੍ਰੇਸ ਨਹੀਂ ਕਰ ਰਹੇ, ਬਟ ਇੱਕ ਜੋ ਪਰਸਨੈਲਿਟੀ ਹੈ, ਜੋ ਇੱਕ ਬੰਦਾ ਕਿੰਗ ਦੀ ਤਰ੍ਹਾਂ ਇੱਕ ਸਿਰ ਤੇ ਤਾਜ ਹੈ, ਉਹ ਸਰਦਾਰ ਮੁੰਡੇ 'ਚ ਹੀ ਹੈ ਉਹ ਗੱਲਬਾਤ।
ਡਿਸਗ੍ਰੇਸ ਨਹੀਂ ਕਰ ਰਹੇ। ਹਾਂ,
ਉਹ ਘੈਂਟ ਉਹੀ ਬੰਦਾ ਹੀ ਲੱਗਦਾ ਜਿਹਦੇ ਸਿਰ ਤੇ ਪੱਗ ਆ, ਉਹ ਹੌਸਲਾ।
ਉਹ ਕੌਨਫੀਡੈਂਸ ਹੁਣ ਤੁਸੀਂ ਇਸ ਫਿਲਮ ਤੋਂ ਕੈਰੀ ਕਰ ਰਹੇ ਹੋ ਕਿ ਦੀਪ ਹੁਣ ਐ ਦੇਖ ਕੇ ਆਪਦੇ ਆਪ ਨੂੰ?
ਪਹਿਲਾਂ ਮੈਨੂੰ ਤੁਸੀਂ ਦੱਸੋ ਤੁਹਾਨੂੰ ਟ੍ਰੇਲਰ ਦੇਖ ਕੇ ਕਿਵੇਂ ਵਧੀਆ ਲੱਗਾ?
ਮੈਨੂੰ ਬਹੁਤ ਕਮਾਲ ਲੱਗਿਆ, ਔਰ ਮੈਂ ਤੁਹਾਨੂੰ ਪੁੱਛ ਵੀ ਰਿਹਾ ਸੀ ਵੀ ਉਹ ਗਲੇ 'ਚ ਪਟਾ ਜਿਹਾ ਕਾਹਦਾ ਪਾਇਆ ਹੋਇਆ ਤੁਸੀਂ।
ਤੁਸੀਂ
ਮੈਂ ਟ੍ਰੇਲਰ ਦੇਖਿਆ, ਇਹਨਾਂ ਨੂੰ ਸਭ ਤੋਂ ਪਹਿਲੀ ਗੱਲ ਇਹ ਪੁੱਛੀ ਵੀ ਇਹ ਕੀ ਮੀਡੀਆ ਦਾ ਰੋਲ ਹੈ, ਕੀ ਕਰ ਰਹੇ ਹੋ ਤੁਸੀਂ?
ਹਾਂਜੀ, ਤੇ thank you so much, ਤੁਸੀਂ ਉਸ ਚੀਜ਼ ਨੂੰ ਐਪਰੀਸ਼ੀਏਟ ਕੀਤਾ। ਵਧੀਆ ਕਰੈਕਟਰ ਹੈ ਮੇਰਾ ਮਹਿਰ ਦਾ, ਜਰਨਲਿਜ਼ਮ ਹੀ ਹੈ, ਕਾਲਜ ਦੇ ਵਿੱਚ ਉਹ ਪੜ੍ਹਦੀ ਹੁੰਦੀ ਹੈ ਮਹਿਰ। ਤੇ ਮੈਨੂੰ ਉਮੀਦ ਹੈ ਕਿ ਵਾਹਿਗੁਰੂ ਨੇ ਮੈਨੂੰ ਇਹ ਮੌਕਾ ਦਿੱਤਾ ਆ, ਥਿਨ ਮੋਸ਼ਨਸ ਨੇ ਮੈਨੂੰ ਇਹ ਮੌਕਾ ਦਿੱਤਾ ਹੈ, ਜੈ ਪ੍ਰੋਡਕਸ਼ਨ ਨੇ ਮੈਨੂੰ ਇਹ ਓਪਰਚੁਨਿਟੀ ਦਿੱਤੀ ਹੈ ਕਿ ਮੈਂ ਇਸ ਮੂਵੀ ਦਾ ਪਾਰਟ ਬਣੀ ਹਾਂ। ਤੇ ਬਸ ਇਹੀ ਉਮੀਦ ਕਰਦੀ ਹਾਂ ਕਿ ਜਿੱਦਾਂ ਜੈ ਨੂੰ ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ, ਮੀਡੀਆ ਨੇ ਇੰਨਾ ਪਿਆਰ ਕੀਤਾ, ਆਡੀਅੰਸ ਨੇ ਇੰਨਾ ਪਿਆਰ ਦਿੱਤਾ, ਉੱਦਾਂ ਹੀ Deep Sehgal ਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ।
ਮੈਂ ਤੁਹਾਡੇ ਚਿਹਰੇ ਤੇ ਸਮਾਈਲ ਜਦੋਂ ਤਾੜੀਆਂ ਵੱਜੀਆਂ ਨਾ ਉਦੋਂ ਟ੍ਰੇਲਰ ਵੇਲੇ, ਮੈਂ ਦੇਖ ਰਿਹਾ ਸੀ ਤੁਸੀਂ ਬਲਸ਼ ਕਰ ਰਹੇ ਸੀ, ਚੰਗਾ ਲੱਗ ਰਿਹਾ ਸੀ, ਚੰਗੀ ਵਾਈਬ ਸੀ।
ਮੈਨੂੰ ਇੱਦਾਂ ਲੱਗਦਾ ਹੈ ਕਿ ਉਸ ਟਾਈਮ ਤੇ ਜੋ ਮੈਂ ਫੀਲ ਕਰ ਰਹੀ ਸੀ, ਮਤਲਬ ਉਸ ਟਾਈਮ ਤੇ ਇੱਦਾਂ ਲੱਗ ਰਿਹਾ ਸੀ ਕਿ ਕੁਛ ਚੀਜ਼ ਜੋ ਮੈਂ ਚਾਹੁੰਦੀ ਸੀ ਉਹ ਚੀਜ਼ ਮੈਨੂੰ ਮਿਲ ਗਈ ਤੇ ਸ਼ਾਇਦ ਮੇਰੇ ਤੋਂ ਖੁਸ਼ ਨਸੀਬ ਇਸ ਦੁਨੀਆ ਤੇ ਕੋਈ ਨਹੀਂ ਹੈ। ਉਸ ਟਾਈਮ ਤੇ ਜਿਹੜੀ ਮੇਰੀ ਫੀਲਿੰਗ ਸੀ, ਓਵਰਵੈਲਮਡ ਸੀ, ਮੈਂ ਅੰਦਰ ਹੀ ਸੋਚ ਰਹੀ ਸੀ ਹੋ ਗਿਆ ਇਹ ਸਾਰਾ ਕੁਝ ਜੋ ਮੈਂ ਸੋਚਿਆ ਸੀ ਉਹ ਹੋ ਗਿਆ, ਤੇ ਬਸ ਸ਼ੁਕਰ ਹੀ ਹੈ।
ਮਤਲਬ ਸੱਚੇ ਦਿਲ ਨਾਲ ਚਾਹੋ, ਮੰਗੋ, ਮੈਨੀਫੈਸਟ ਕਰੋ, ਮਿਲ ਜਾਂਦਾ ਹੈ।
ਭਾਜੀ, ਮੇਰੀ ਸਾਰੀ ਲਾਈਫ ਮੈਨੀਫੈਸਟੇਸ਼ਨ ਤੇ ਆ। ਮੈਂ ਸੱਚੀ ਕਹਿੰਦੀ ਹਾਂ, ਮੈਂ ਤੁਹਾਨੂੰ ਪਿਛਲੇ ਇੰਟਰਵਿਊ 'ਚ ਵੀ ਇਹ ਗੱਲ ਕਹੀ ਸੀ, ਮੈਂ ਤੁਹਾਡੇ ਨਾਲ ਵੀ ਬੈਠੀ ਹੋਇਆਂ ਦੀ ਮੈਨੀਫੈਸਟੇਸ਼ਨ ਸੀ। ਮੈਂ ਜਦੋਂ ਤੁਹਾਡਾ ਕੋਈ ਇੰਟਰਵਿਊ ਵੀ ਦੇਖਦੀ ਸੀ ਤਾਂ ਦਿਮਾਗ 'ਚ ਥਾਟ ਸੀ। ਸੋ ਇਹ ਸਾਰਾ ਕੁਝ ਜੋ ਕੁਝ ਹੋ ਰਿਹਾ, ਪਤਾ ਨਹੀਂ ਇਹ ਚੀਜ਼ ਦਾ ਕਿਸੇ ਨੂੰ ਮੈਂ ਐਕਸਪ੍ਰੈਸ ਕਰ ਸਕਦੀ ਹਾਂ ਜਾਂ ਨਹੀਂ ਕਰ ਸਕਦੀ, ਪਰ ਜੋ ਕੁਝ ਵੀ ਮੇਰੀ ਲਾਈਫ ਦਾ ਇੱਕ ਉਹੀ ਹੈ ਕਿ ਜੋ ਕੁਝ ਵੀ ਮੈਂ ਪਾ ਰਹੀ ਹਾਂ ਜਾਂ ਜੋ ਕੁਝ ਵੀ ਹੋ ਰਿਹਾ, ਸਾਰਾ ਮੈਨੀਫੈਸਟੇਸ਼ਨ ਤੇ ਹੈ।
ਪੇਰੈਂਟਸ ਨੂੰ ਯਾਦ ਕਰ ਰਹੇ ਸੀ ਉਦੋਂ ਬੈਠੇ?
ਮੰਮਾ, ਮਤਲਬ ਬ੍ਰਦਰ ਤਾਂ ਮੇਰੇ ਨਾਲ ਹੀ ਹੁੰਦਾ, ਤੇ ਸਵੇਰੇ ਜਦੋਂ ਆਈ ਸੀ ਘਰੋਂ ਮੱਥਾ ਟੇਕ ਕੇ ਆਈ ਸੀ, ਗੁਰਦੁਆਰੇ ਮੱਥਾ ਟੇਕ ਕੇ ਆਈ, ਮੰਮਾ ਪਾਪਾ ਦਾ ਵੀ ਆਸ਼ੀਰਵਾਦ ਲੈ ਕੇ ਆਈ ਸੀ, ਤੇ ਬੜੀ ਖੁਸ਼ੀ ਹੁੰਦੀ ਹੈ ਉਹਨਾਂ ਨੂੰ ਖੁਸ਼ ਦੇਖ ਕੇ ਨਾ, ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਮੈਂ ਕੁਛ ਤਾਂ ਇਹੋ ਜਿਹਾ ਕਰ ਰਹੀ ਹਾਂ ਨਾ ਜਿਹਦੇ ਨਾਲ ਉਹ ਖੁਸ਼ ਨੇ।
ਹਾਂ। ਇਮੋਸ਼ਨਲ ਟਾਈਮ ਵੀ ਸੀ,
ਇਮੋਸ਼ਨਲ
ਮਤਲਬ ਇੰਨਾ ਸਟਰਗਲ, ਫਿਰ ਬਹੁਤ ਸਾਰੀਆਂ ਚੀਜ਼ਾਂ, ਫਿਰ ਬਹੁਤ ਸਾਰਾ ਲਾਈਫ 'ਚ ਕੁਝ।
ਮੈਨੂੰ ਇਹ ਲੱਗਦਾ ਹੈ ਮੈਂ ਕਦੀ ਆਪਦੇ ਆਪ ਨੂੰ ਕਦੀ ਵੀ ਇੱਦਾਂ ਨਹੀਂ ਸਿਗਨਲ ਨਹੀਂ ਦਿੱਤਾ ਕਿ ਮੈਂ ਕੋਈ ਸਟਰਗਲ ਕਰ ਰਹੀ ਹਾਂ, ਇਹ ਕਰ ਰਹੀ ਹਾਂ। ਮੈਂ ਹਮੇਸ਼ਾ ਹੀ ਸੋਚਿਆ ਕਿ ਮੈਂ ਇਸ ਚੀਜ਼ ਲਈ ਤਿਆਰੀ ਕਰ ਰਹੀ ਹਾਂ ਔਰ ਜੋ ਕੁਛ ਵੀ ਹੋਊਗਾ ਵਧੀਆ ਹੀ ਹੋਊਗਾ। ਮੈਂ ਹੀ ਸੁਪਨਾ ਦੇਖਿਆ ਨਾ ਭਾਜੀ, ਐਕਟਰਸ ਬਣਨ ਦਾ, ਕਿਸੇ ਹੋਰ ਨੇ ਤਾਂ ਨਹੀਂ ਨਾ ਦੇਖਿਆ।
ਹਾਂ।
ਸੋ ਮੈਂ ਹੀ ਮਿਹਨਤ ਕਰਨੀ ਹੈ ਉਸ ਚੀਜ਼ ਲਈ, ਕੋਈ ਕੰਪਲੇਂਟ ਨਹੀਂ ਆ, ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਬਸ ਇੰਨੀ ਕੁ ਇੱਕ ਰਿਕੁਐਸਟ ਆ ਆਡੀਅੰਸ ਨੂੰ ਕਿ ਇੱਕ ਵਾਰੀ ਮੌਕਾ ਜ਼ਰੂਰ ਦਿਓ, ਕੰਮ ਦੇਖੋ ਉਸ ਚੀਜ਼ ਨੂੰ।
ਕਿੰਨੀ ਤਰੀਕ ਨੂੰ ਆ ਰਹੀ ਹੈ ਫਿਲਮ?
17 ਮਈ।
17 ਮਈ ਨੂੰ।
ਹਾਂਜੀ।
ਤੁਸੀਂ ਸਾਨੂੰ ਬੁਲਾਓਗੇ ਦੇਖਣ ਵਾਸਤੇ?
ਤੁਸੀਂ ਆਓਗੇ ਨਹੀਂ? ਆਪੇ ਨਹੀਂ ਆਓਗੇ?
<laughs> ਸੋ ਇਹ ਬੁਲਾਉਣਗੇ ਜੀ, ਮੈਂ ਤਾਂ ਪ੍ਰੀਮੀਅਰ ਤੇ ਦੇਖ ਲੂੰਗਾ ਇਹਨਾਂ ਦੇ ਨਾਲ।
ਹੈ? ਮੈਂ ਇਹਨਾਂ ਨੂੰ ਨਾਲ ਬਿਠਾ ਕੇ ਮੂਵੀ ਦਿਖਾਣੀ ਹੈ ਤੇ ਨਾਲ ਨਾਲ ਮੈਂ ਇਹਨਾਂ ਨੂੰ ਪੁੱਛਣਾ ਹੈ ਕਿ ਮੈਨੂੰ ਦੱਸੋ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗ ਰਹੀ ਹੈ।
ਚਲੋ, ਬਹੁਤ ਧੰਨਵਾਦ ਬੈਸਟ ਆਫ ਲੱਕ ਸਾਡੇ ਵੱਲੋਂ ਔਰ ਅਸੀਂ ਉਮੀਦ ਕਰਦੇ ਹਾਂ ਕਿ ਟੈਲੈਂਟ ਜਿਹੜਾ ਉਹ ਅੱਗੇ ਆਉਂਦਾ ਰਹੇ ਹਮੇਸ਼ਾ।
ਜੀ। Thank you. ਜੀ।
ਚਾਪਲੂਸੀਆਂ ਜਾਂ ਚਾਟੂਕਾਰਤਾ ਜਾਂ ਉਹਦਾ ਸਮਾਂ ਬਹੁਤ ਥੋੜਾ ਹੁੰਦਾ।
ਜੀ।
ਪਰਮਾਤਮਾ ਮਿਹਨਤਕਸ਼ ਲੋਕਾਂ ਤੇ ਹਮੇਸ਼ਾ ਆਪਦਾ ਹੱਥ ਰੱਖੇ।
ਜੀ।
ਸੋ ਤੁਹਾਡੇ ਵਾਸਤੇ ਦਿਲੋਂ ਦੁਆਵਾਂ ਨੇ ਔਰ ਉਮੀਦ ਕਰਦੇ ਹਾਂ ਕਿ ਸੁਪਰ ਹਿੱਟ ਫਿਲਮ ਔਰ ਤੁਹਾਡਾ ਜਿਹੜਾ ਕਰੀਅਰ ਹੈ ਉਹ ਜਿਵੇਂ ਉਹ ਪਿੱਛੇ ਜੇ ਚੰਦਰਯਾਨ ਗਿਆ ਨਾ, ਉਵੇਂ ਜਾਵੇ।
Thank you. ਜੀ। <laughs> That's so sweet of you. You are so kind.
Thank you.
Thank you so much, ਭਾਜੀ।
Thank you so much ਜੀ।
Thank you.
ਸੋ 17 ਮਈ ਨੂੰ ਜ਼ਰੂਰ ਦੇਖਣ ਜਾਓ ਜੀ ਜੇ ਜੱਟ ਵਿਗੜ ਗਿਆ, Deep Sehgal ਤੇ ਜੈ ਰੰਧਾਵਾ, ਪਵਨ ਮਲਹੋਤਰਾ ਸਾਹਿਬ, ਕਮਾਲ ਦੇ ਫਾਈਨ ਐਕਟਰਸ ਤਿੰਨੋਂ ਇਹ। ਧੰਨਵਾਦ।
Thank you.